ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਚਾਰ ਲਾਵਾਂ ਦੀ ਬਖਸ਼ਿਸ਼ ਕੀਤੀ ਹੈ। ਪਹਿਲੀ ਲਾਵ ਦੇ ਅੰਦਰ ਬਖਸ਼ਿਸ਼ ਕਰਦੇ ਨੇ, ਕਹਿੰਦੇ ਨੇ ਭਲਿਆ ਤੇਰੇ ਕਰਮ ਚੰਗੇ ਹੋਣੇ ਚਾਹੀਦੇ ਨੇ। ਹਰ ਪਹਿਲੜੀ ਲਾਵ ਪਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਤੂੰ ਕਰਮਾਂ ਦੇ ਕਰਕੇ ਹੀ ਪਰਮਾਤਮਾ ਦੇ ਨੇੜੇ ਹੋ ਜਾਵੇਂਗਾ, ਕਰਮਾਂ ਦੇ ਕਰਕੇ ਹੀ ਤੂੰ ਪਰਮਾਤਮਾ ਤੋਂ ਦੂਰ ਚਲਿਆ ਜਾਵੇਂਗਾ, ਕਿਉਂਕਿ ਅਸੀਂ ਪੜ੍ਹਦੇ ਆ ਨਾ, ਕਰਮੀ ਆਪੋ ਆਪਣੀ ਕੇ ਨੇੜੇ ਕੈ ਦੂਰ। ਸਾਡੇ ਬੱਚੇ ਪੜ੍ਹਦੇ ਨੇ ਸਕੂਲਾਂ ਦੇ ਵਿੱਚ, ਸਾਡੇ ਮਾਪੇ ਵੀ ਸਿੱਖਿਆ ਦਿੰਦੇ ਨੇ, ਦੁਨੀਆ ਦੇ ਲੋਕ ਵੀ ਸਿੱਖਿਆ ਦਿੰਦੇ ਨੇ, ਤੇ ਦੋ ਹੀ ਚੀਜ਼ਾਂ ਕਹਿੰਦੇ ਨੇ, ਕਹਿੰਦੇ ਨੇ ਕਿ ਆਹ ਕੰਮ ਕਰਨੇ ਆ ਤੇ ਆਹ ਕੰਮ ਨਹੀਂ ਕਰਨੇ। ਗੁਰਬਾਣੀ ਵੀ ਸਾਨੂੰ ਸਮਝਾਉਣਾ ਕਰਦੀ ਹੈ, ਕਹਿੰਦੀ ਉਹ ਭਲਿਆ ਜਿਹੜੇ ਕੰਮਾਂ ਦੇ ਕਰਕੇ ਤੈਨੂੰ ਇੱਜ਼ਤ ਨਾ ਮਿਲੇ, ਜਿਹੜੇ ਕਰਮਾਂ ਦੇ ਕਰਕੇ ਤੇਰੀ ਸ਼ੋਭਾ ਨਾ ਬਣੇ, ਉਹ ਕਰਮ ਨਾ ਕਰੀ। ਫਰੀਦਾ ਜਿੰਨੀ ਕੰਮੀ ਨਾਹੇ ਗੁਣ ਤੇ ਕਮਲੇ ਵਿਸਾਰ, ਮਤ ਸ਼ਰਮਿੰਦਾ ਥੀਵਈ ਸਾਈ ਦੇ ਦਰਬਾਰ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਐਸਾ ਕੰਮ ਮੁਲੇ ਨਾ ਕੀਚੈ ਜਿਤ ਅੰਤ ਪਛਤਾਈਏ। ਉਹ ਭਲਿਆ ਏਦਾਂ ਦਾ ਕੰਮ ਨਾ ਕਰੀ ਜਿਸ ਕਰਕੇ ਤੈਨੂੰ ਪਛਤਾਉਣਾ ਪਵੇ। ਪਹਿਲੀ ਲਾਭ ਦੇ ਅੰਦਰ ਸਤਿਗੁਰਾਂ ਨੇ ਬਖਸ਼ਿਸ਼ ਕੀਤੀ, ਤੇਰਾ ਕਰਮ ਪਵਿੱਤਰ ਹੋਣਾ ਚਾਹੀਦਾ ਹੈ। ਇਹਨਾਂ ਕਰਮਾਂ ਦੇ ਕਰਕੇ ਪਤੀ ਔਰ ਪਤਨੀ ਦਾ ਸੰਬੰਧ ਮਜ਼ਬੂਤ ਹੋ ਜਾਂਦਾ ਹੈ, ਪਿਆਰ ਬਣ ਜਾਂਦਾ ਹੈ ਦੋਨਾਂ ਦੇ ਵਿੱਚ। ਜਿੱਥੇ ਸਰੀਰ ਦਾ ਮਿਲਾਪ ਹੈ, ਉੱਥੇ ਸਤਿਗੁਰਾਂ ਨੇ ਆਤਮਾ ਤੇ ਪਰਮਾਤਮਾ ਦਾ ਵੀ ਮਿਲਾਪ ਕਰਨਾ ਸਾਨੂੰ ਦੱਸਿਆ ਹੈ ਗੁਰੂ ਦੇ ਸਿੱਖ ਨੂੰ। ਸਤਿਗੁਰੂ ਜੀ ਕਹਿੰਦੇ ਆਪਣੀ ਕਿਰਤ ਕਰ, ਕਿਉਂਕਿ ਵਿਹਲੜ ਦਾ ਘਰ ਕਦੀ ਨਹੀਂ ਚੱਲ ਸਕਦਾ, ਵਿਹਲੜ ਨੂੰ ਕੋਈ ਥਾਂ ਨਹੀਂ ਹੈ। ਆ ਜਿਹੜੀ ਜੋਗੀ ਕਹਿੰਦੇ ਸਨ, ਘਰਾਂ ਬਾਰਾਂ ਦੇ ਵਿੱਚ ਰਹਿ ਕੇ ਅਸੀਂ ਮਾਲਕ ਨੂੰ ਨਹੀਂ ਪਾ ਸਕਦੇ, ਪਰਮਾਤਮਾ ਨੂੰ ਨਹੀਂ ਪਾ ਸਕਦੇ। ਕਹਿੰਦੇ ਅਸੀਂ ਤਾਂ ਜੰਗਲਾਂ ਦੇ ਵਿੱਚ ਚੱਲੇ ਆ, ਪਰ ਸਾਡੇ ਗੁਰੂ ਸਾਹਿਬਾਨਾਂ ਨੇ ਸਮਝਾਇਆ, ਕਹਿਣ ਲੱਗੇ ਉਹ ਭਲਿਓ ਜੰਗਲਾਂ ਦੇ ਵਿੱਚ ਜਾ ਕੇ ਵੀ ਕਿਤੇ ਸਾਨੂੰ ਪਰਮਾਤਮਾ ਨਹੀਂ ਮਿਲ ਸਕਦਾ, ਕਿਉਂਕਿ ਸਾਡੀ ਜੇ ਨੀਅਤ ਸਾਫ਼ ਨਹੀਂ ਹੈ। ਜਿਹੜੇ ਪੰਜ ਚੋਰ ਤੂੰ ਘਰੇ ਛੱਡਣੇ ਸੀ, ਉਹ ਨਾਲ ਲੈ ਕੇ ਤੂੰ ਜੰਗਲਾਂ ਦੇ ਵਿੱਚ ਬੈਠ ਗਿਆ, ਤੇਰਾ ਭਲਾ ਨਹੀਂ ਹੋਣਾ। ਗੁਰੂ ਸਾਹਿਬਾਨਾਂ ਨੇ ਕਿਹਾ ਉਹ ਭਲਿਆ ਇਸੇ ਹੀ ਜੀਵਨ ਦੇ ਵਿੱਚ ਆਪਣੇ ਮਾਂ ਪਿਓ ਦੀ ਸੇਵਾ ਕਰ, ਆਪਣੇ ਵੱਡਿਆਂ ਦਾ ਸਤਿਕਾਰ ਕਰ, ਆਪਣੀ ਪਤਨੀ ਨੂੰ ਸਤਿਕਾਰ ਦੇ, ਪਤਨੀ ਆਪਣੇ ਪਤੀ ਨੂੰ ਸਤਿਕਾਰ ਦੇਵੇ, ਤੇ ਤਾਂ ਤੇਰਾ ਸਮਾਜ ਵਿੱਚ ਰਹਿਣਾ ਸਫਲਾ ਹੋਵੇਗਾ। ਕਿਰਤ ਵਿਰਤ ਕਰ ਧਰਮ ਦੀ, ਖੱਟ ਖਵਾਲਣ ਕਾਰ ਕਰੇਹੀ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਸਤਿਗੁਰੂ ਜੀ ਕਹਿੰਦੇ ਨੇ ਉਦਮ ਕਰੇਂਦਿਆ ਜਿਉ ਤੂੰ, ਕਮਾਵਦਿਆ ਸੁਖ ਭੁੰਚ, ਧਿਆਏਂਦਿਆ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਉਹ ਭਲਿਆ ਇਸੇ ਹੀ ਦੁਨੀਆ ਦੇ ਵਿੱਚ ਰਹਿ ਕੇ, ਪਰਿਵਾਰ ਵਿੱਚ ਰਹਿ ਕੇ, ਬੱਚਿਆਂ ਵਿੱਚ ਰਹਿ ਕੇ ਤੂੰ ਪਰਮਾਤਮਾ ਨੂੰ ਪਾ ਸਕਦਾ ਏ। ਦੂਸਰੀ ਲਾਭ ਅੰਦਰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਹਉਮੈ ਨੂੰ ਖਤਮ ਕਰਦੇ।
ਇੱਕ ਗੱਲ ਇਹ ਵੀ ਹੈ ਕਿ ਹਉਮੈ ਦੇ ਨਾਲ ਮਨੁੱਖ ਜਿਹੜਾ ਕਈਆਂ ਵਾਰੀ ਜ਼ਿਆਦਾ ਹੀ ਆਫਰ ਜਾਂਦਾ ਏ, ਕਹਿੰਦਾ ਵੀ ਮੇਰੇ ਵਰਗਾ ਕੋਈ ਹੈ ਹੀ ਨਹੀਂ। ਇੱਕ ਔਰਤ ਕਹਿੰਦੀ ਕਿ ਮੇਰੇ ਵਰਗੀ ਸੋਹਣੀ ਕੋਈ ਨਹੀਂ ਆ, ਇੱਕ ਮਰਦ ਕਹਿੰਦਾ ਖਰੇ ਮੇਰੇ ਵਰਗਾ ਕਮਾਊ ਕੋਈ ਨਹੀਂ ਹੈ। ਇਹ ਹੰਕਾਰ ਲੈ ਕੇ ਬੰਦੇ ਨੂੰ ਡੋਬ ਦਿੰਦਾ, ਇਹ ਹੰਕਾਰ ਜ਼ਿੰਦਗੀ ਨੂੰ ਤਬਾਹ ਕਰ ਦਿੰਦਾ ਇਹ ਹੰਕਾਰ। ਸਤਿਗੁਰੂ ਜੀ ਕਹਿੰਦੇ ਉਹ ਭਲਿਆ ਹੰਕਾਰ ਨਾ ਕਰੀ, ਕਿਉਂਕਿ ਹਉਮੈ ਨਾਵੇ ਨਾਲ ਵਿਰੋਧ ਹੈ, ਦੋਏ ਨਾ ਵਸੇ ਇੱਕ ਠਾਏ। ਜੇ ਹਉਮੈ ਤੇਰੇ ਹਿਰਦੇ 'ਚ ਵਸ ਗਈ, ਫਿਰ ਤੇਰੇ ਹਿਰਦੇ 'ਚ ਪਿਆਰ ਨਹੀਂ ਵਸ ਸਕਦਾ, ਪਰਮਾਤਮਾ ਦਾ ਨਾਮ ਨਹੀਂ ਵਸ ਸਕਦਾ। ਤੀਸਰੀ ਲਾਵ ਅੰਦਰ ਸਤਿਗੁਰੂ ਜੀ ਕਹਿੰਦੇ ਨੇ ਚਾਉ ਭਿਆ ਪੈਰਾ।